ਕਿ ਜਿਹੜਾ ਪਾਰਲੀਮੈਂਟ ਦਾ ਐਕਟ ਹੈ, ਉਹਦੇ ਤਹਿਤ ਤਾਂ ਕਰ ਨਹੀਂ ਸਕਦੇ, ਜਿਹੜਾ ਬਾਦਲ ਸਾਹਿਬ ਨੇ ਬਣਾਇਆ ਸੀ ਐਕਟ, ਉਹਦੇ ਕਹਿ ਕਰ ਨਹੀਂ ਸਕਦੇ। ਫਿਰ ਇਹਨਾਂ ਨੇ ਦੇਖਿਆ ਕੋਈ ਪੁਰਾਣਾ ਲੱਭਿਆ, ਉੱਨੀ ਸੌ ਪਚਾਨਵੇਂ ਦਾ ਕੋਈ ਪੁਰਾਣਾ ਐਕਟ ਪਹਿਲੇ, ਉਹਦੇ ਚ ਇੱਕ ਦੋ ਕਲੌਜ਼ ਸੀ, ਜਿਵੇਂ ਕਲੇਰ ਸਾਹਿਬ ਨੇ ਦੱਸਿਆ, ਇੱਕ ਕਲੌਜ਼ ਹੈਗਾ ਸੈਕਸ਼ਨ ਛਪੰਜਾ, ਜਿੱਥੇ ਉੱਤੇ ਲਿਖਿਆ ਹੈ ਕਿ ਸਰਕਾਰ ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਹੈ ਤੇ ਉਹਦੇ ਜਿਹਦਾ ਛੱਡਣਾ ਹੈ, ਉਹਨੂੰ ਛੱਡ ਵੀ ਸਕਦੀ ਹੈ। ਮਤਲਬ ਇਹ ਤੋਂ ਪੈਸੇ ਆ ਗਏ, ਇਹਨੂੰ ਛੱਡ ਦਿਓ, ਇਹਨੇ ਨਹੀਂ ਦਿੱਤੇ, ਅਕਵਾਇਰ ਕਰ ਦਿਓ। ਤੇ ਵੱਡੀ ਗੱਲ ਹੈ, ਜਿਹੜਾ ਉਹਦਾ ਦੂਜਾ ਕਲੋਜ਼ ਹੈ, ਸਭ ਤੋਂ ਖਤਰਨਾਕ ਉਹ ਹੈ ਕਿ ਉਹ ਜਿਹੜੀ ਜ਼ਮੀਨ ਅਕਵਾਇਰ ਕਰਾਂਗੇ, ਕਿਸੇ ਮਰਜ਼ੀ ਨੂੰ ਦੇ ਸਕਦੇ ਆ, ਮਤਲਬ ਬਿਲਡਰਾਂ ਨੂੰ ਜਦੋਂ ਮਰਜ਼ੀ ਫੜਾ ਦੋਗੇ।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਜਦੋਂ ਭਗਵੰਤ ਮਾਨ ਨੂੰ ਕਿਹਾ ਕਰ ਦਸਤਖਤ ਇਹਦੇ ਤੇ, ਉਹ ਕਹਿੰਦਾ ਮੈਂ ਤਾਂ ਜਾਊਂਗਾ ਜੇਲ੍ਹ 'ਚ। ਫਿਰ ਕੇਜਰੀਵਾਲ ਦੇਖੋ, ਐਡਾ ਪੈਸੇ ਦੀ ਲਾਲਚ ਹੈ। ਪਹਿਲੀ ਵਾਰ ਹੋਇਆ ਜਦੋਂ ਵੀ ਕੋਈ ਜ਼ਮੀਨ ਅਕਵਾਇਰ ਹੁੰਦੀ ਹੈ ਜਾਂ ਪਲੈਨਿੰਗ ਹੁੰਦੀ ਹੈ, ਉਸ ਕਮੇਟੀ ਦਾ ਹੈੱਡ ਮੁੱਖ ਮੰਤਰੀ ਹੁੰਦਾ ਹੈ, ਉਸ ਹਾਊਸਿੰਗ ਮਿਨਿਸਟਰ ਹੁੰਦਾ ਹੈ, ਤੇ ਸਾਰੇ ਜਿੰਨੇ ਮਹਿਕਮੇ ਸੈਕਟਰੀ ਹੈ, ਉਹ ਸਾਰੇ ਉਸ ਕਮੇਟੀ ਦੇ ਮੈਂਬਰ ਹੁੰਦੇ ਆ। ਐਨਵਾਇਰਮੈਂਟ ਵਾਲੇ, ਪੰਚਾਇਤਾਂ ਦੇ ਸਾਰੇ ਸੈਕਟਰੀ ਤੇ ਮਿਨਿਸਟਰ ਕਮੇਟੀ ਦੇ ਹੁੰਦੇ ਮੈਂਬਰ। ਉਹ ਦੇਖਦੇ ਆ ਲੈਣੀ ਹੈ ਕਿ ਨਹੀਂ ਲੈਣੀ, ਕਿਸ ਵਾਸਤੇ ਲੈਣੀ ਹੈ। ਇਹਨਾਂ ਨੇ ਕੀ ਕੀਤਾ? ਦੇਖੋ ਕਿੱਡੀ ਵੱਡੀ ਤੁਹਾਡੇ ਤੇ ਇਹਨਾਂ ਨੇ ਧੱਕਾ ਕੀਤਾ। ਇਹਨਾਂ ਨੇ ਕਮੇਟੀ ਬਣਾ ਲਈ ਜਿਹਦਾ ਮੁਖੀ ਹੋ ਗਿਆ ਚੀਫ ਸੈਕਟਰੀ। ਚੀਫ ਸੈਕਟਰੀ ਨੂੰ ਕਿਹਾ ਤੂੰ ਚੀਫ ਸੈਕਟਰੀ ਰਹਿਣਾ ਹੈ? ਉਹ ਕਹਿੰਦਾ ਜੀ ਮੈਨੂੰ ਚੀਫ ਸੈਕਟਰੀ ਬਣਾ ਦਿਓ, ਜਿਵੇਂ ਕੋਈ ਐਸਐਸਪੀ ਨਹੀਂ ਲੱਗਦੇ। ਹੁਣ ਜਿੰਨੇ ਐਸਐਸਪੀ ਲੱਗੇ ਆ, ਪੈਸੇ ਲੈ ਕੇ ਲੱਗੇ ਆ। ਤੋ ਜੋ ਪੈਸੇ ਜਿਹਨੂੰ ਜਿਹਨੇ ਚਾਲੀ ਲੱਖ ਕਰੋੜ ਰੁਪਇਆ ਦਿੱਤਾ ਹੈ, ਉਹਨੇ ਕਮਾਉਣਾ ਵੀ ਥੋਤੋਂ ਹੀ ਹੈ। ਤੇ ਹੁਣ ਇਹਨਾਂ ਨੇ ਕੀ ਕੀਤਾ? ਚੀਫ ਮਿਨਿਸਟਰ ਦੀ ਛੱਡ ਕੇ ਚੀਫ ਸੈਕਟਰੀ ਨੂੰ ਅੱਗੇ ਲਾਤਾ ਤੇ ਉਹਦੇ ਥੱਲੇ ਕਮੇਟੀ ਚਾਰ ਬੰਦੇ ਹੋਰ ਕਿਹੜੇ ਆ, ਉਹ ਨਾਮ ਹੀ ਤੁਹਾਨੂੰ ਬੋਲਣਾ ਨਹੀਂ ਆਉਂਦਾ। ਇੱਕ ਹੈਗਾ ਅਨੁਰਾਗ ਕੁੰਡੂ, ਉਹ ਪਤਾ ਨਹੀਂ ਦਿੱਲੀਓਂ ਕਿੱਥੋਂ ਲਿਆਂਦਾ ਹੈ। ਇੱਕ ਹੈਗਾ ਸ਼ੌਕਤ ਰੋਏ, ਇੱਕ ਵਿਭਵ ਮਹੇਸ਼ਵਰੀ, ਇੱਕ ਸੀਮਾ ਬੰਸਲ। ਆ ਦੇਖੋ, ਆਹ ਕਮੇਟੀ ਬਣਾ ਦੀ ਜਿਹਨੂੰ Punjab ਦਾ ਲੱਲਾ ਕੱਕਾ ਨਹੀਂ ਪਤਾ। ਇਹਨਾਂ ਤੋਂ ਘੁੱਗੀ ਮਰਵਾ ਕੇ ਥੋੜੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਆ। ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ, ਸ਼ੌਕਤ ਸਾਹਿਬ ਨੂੰ, ਮਹੇਸ਼ਵਰੀ ਤੇ ਬੰਸਲ ਨੂੰ, ਬੀਬੀ ਨੂੰ, Punjab ਦੀਆਂ ਜੇਲ੍ਹਾਂ ਦੇਖੀਆਂ ਤੁਸੀਂ?
ਚੀਫ ਸੈਕਟਰੀ ਸਾਹਿਬ, ਇੰਨਾ ਅੱਖਾਂ ਨਾ ਮੀਚ ਲਓ, ਇੰਨਾ ਅੱਖਾਂ ਨਾ ਮੀਚ ਲਿਓ, ਡੇਢ ਸਾਲ ਹੀ ਰਹਿ ਗਿਆ। ਮੈਨੂੰ ਲੱਗਦਾ ਡੇਢ ਤੋਂ ਵੀ ਘੱਟ ਹੈ, ਡੇਢ ਤੋਂ ਵੀ ਘੱਟ ਹੈ। ਚੌਵੀ ਘੰਟਿਆਂ 'ਚ ਬਾਰਾਂ ਘੰਟੇ ਤਾਂ ਸੌਂ ਕੇ ਟਪਾ ਲੈਂਦੇ ਹੋ। ਇਹਦਾ ਮਤਲਬ ਅੱਠ ਮਹੀਨੇ ਦਿਨ ਰਹਿ ਗਿਆ, ਬਾਕੀ ਦਾ ਸੌਂ ਕੇ ਪਾ ਲੋਗੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਅਫਸਰਾਂ ਨੂੰ, ਜਿਸ ਰਾਹ ਤੇ ਚੱਲੇ ਹੋ ਤੁਸੀਂ ਉਹਦੇ ਨਤੀਜੇ ਦੇਖ ਲਿਓ। ਜੈ ਜੇ ਧੱਕੇ ਕਰ ਰਹੇ ਐ, ਜੈ ਜੇ ਜ਼ੁਲਮ ਕਰ ਰਹੇ ਐ, ਮੈਨੂੰ ਲੱਗਦਾ ਖਜ਼ਾਨਾ ਇਹਨਾਂ ਨੇ ਖਾਲੀ ਕਰਤਾ। ਤੇ ਉਹਦੇ ਬਾਅਦ ਕੀ ਕਰਨਾ ਸੋਚਿਆ? ਆ ਜਿਹੜੇ ਤੁਹਾਡੇ ਸੱਠ ਹਜ਼ਾਰ ਕਿੱਲਾ ਹੈ, ਆ ਤਾਂ ਇੱਕ ਸ਼ੁਰੂਆਤ ਹੈ। ਪਾਣੀ ਨੂੰ ਦੇਖ ਰਹੇ ਕਿੰਨਾ ਗਰਮ ਹੈ, ਜਦੋਂ ਦੇਖ ਲਿਆ ਕਿ ਤੇ ਠੰਡਾ ਹੈ, ਤੇ ਫਿਰ ਕਹਿੰਦੇ ਇੱਕ ਲੱਖ ਏਕੜ ਦੀ ਹੋਰ ਲਿਸਟ ਆ ਰਹੀ ਹੈ, ਕੋਈ ਸ਼ਹਿਰ ਨਹੀਂ ਛੱਡਾ। ਹੁਣ ਇਹਨਾਂ ਨੇ ਕੀ ਕਰਨਾ ਹੈ? ਆਈ ਜ਼ਮੀਨ ਦੇ ਉੱਤੇ ਇਹਨਾਂ ਨੇ ਕਰਜ਼ਾ ਲੈ ਲੈਣਾ ਹੈ। ਉਹ ਕਰਜ਼ਾ ਲੈ ਕੇ ਆਹ ਸੋਚਦੇ ਆ ਕਿ ਅਸੀਂ ਕਰਜ਼ਾ ਲੈ ਕੇ ਫਿਰ ਅਸੀਂ ਇਲੈਕਸ਼ਨ ਤੋਂ ਦੋ ਤਿੰਨ ਮਹੀਨੇ ਪਹਿਲੇ ਹਜ਼ਾਰ ਰੁਪਇਆ ਬੀਬੀਆਂ ਨੂੰ ਦੇ ਦਾਂਗੇ, ਹਾਈ ਪੈਸੇ ਜ਼ਮੀਨ ਦੇ ਉੱਤੇ ਬੈਂਕ ਤੋਂ ਕਰਜ਼ਾ ਲੈ ਕੇ ਦੇ ਦਾਂਗੇ। ਆਹ ਸੋਚਦੇ ਆ ਕਿ ਫਿਰ ਤੋਂ ਠੱਗੀ ਮਾਰਾਂਗੇ, ਜਿਵੇਂ ਪਹਿਲੇ ਇਹਨਾਂ ਨੇ ਠੱਗੀ ਮਾਰੀ ਉਹੀ ਹੁਣ ਕਰਨਾ ਚਾਹੁੰਦੇ ਆ। ਇਹਨਾਂ ਦਾ ਰਾਜਾ ਰਾਜ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ, ਯਾਰ ਆਪਣੇ ਆਪਣੇ ਹੁੰਦੇ ਆ, ਹੁਣ ਤਾਂ ਸਬਕ ਸਿੱਖ ਲਈਏ। ਆ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਆ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਹੈ, ਇੰਨਾ ਲਗਾ ਤੁਹਾਡੇ ਪ੍ਰਤੀ ਨਹੀਂ ਹੈ, ਨਾ ਦਰਦ ਨਹੀਂ Punjab ਪ੍ਰਤੀ, ਕੋਈ ਕਿਸਾਨ ਗਰੀਬ ਪ੍ਰਤੀ ਦਰਦ ਨਹੀਂ। ਜੇ ਦਰਦ ਹੈ, ਜੇ ਤੁਹਾਡੀ ਲੜਾਈ ਲੜਦੀ ਹੈ, ਜੇ ਤੁਹਾਡੇ ਵਾਸਤੇ ਜਾਨ ਵਾਰ ਸਕਦੀ ਹੈ, ਤੇ ਸ਼੍ਰੋਮਣੀ ਅਕਾਲੀ ਦਲ ਹੈ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੁਖਬੀਰ ਸਿੰਘ ਬਾਦਲ
ਜਿੰਦਾਬਾਦ।
ਸੁਖਬੀਰ ਸਿੰਘ ਬਾਦਲ।
ਜਿੰਦਾਬਾਦ।
ਹੁਣ ਇਹਦਾ ਕੀ ਨੁਕਸਾਨ ਤੁਹਾਨੂੰ ਸਭ ਤੋਂ ਪਹਿਲੇ ਹੋਣਾ ਹੈ? ਜਿਹੜੀ ਜ਼ਮੀਨ ਦੀ ਨੋਟੀਫਿਕੇਸ਼ਨ ਕਰਤੀ, ਉਹਦੇ ਤੇ ਤੁਸੀਂ ਲੋਨ ਨਹੀਂ ਲੈ ਸਕਦੇ, ਉਹਦੇ ਤੇ ਸੀਐਲਯੂ ਨਹੀਂ ਕਰਾ ਸਕਦੇ, ਉਹਦੇ ਤੇ ਤੁਸੀਂ ਕੁਝ ਵੀ ਨਹੀਂ ਕਰ, ਖੇਤੀ ਤੋਂ ਬਗੈਰ ਕੁਝ ਨਹੀਂ ਕਰ ਸਕਦੇ। ਜਿਹੜੀ ਇੱਥੇ ਜ਼ਮੀਨਾਂ ਦੇ ਭਾਅ ਮੇਰੀ ਡਿਵੈਲਪਮੈਂਟ ਕਰਕੇ ਆ ਜਿਹੜੀਆਂ ਸੜਕਾਂ ਬਣਾਈਆਂ, ਤੁਸੀਂ ਦੇਖੋ ਇੰਨੀ ਤਰੱਕੀ ਕਰਾਈ ਤੇ ਭਾਅ ਕਿੰਨੇ ਵੱਧ ਗਏ।